ਇਹ ਸੀ ਸਿੰਕੂ ਕੀ ਗੱਲ ਬਾਤ ਉਹ ਤੋਂ ਇਹ ਲੱਤ ਹੋ ਗਈ ਬਸ ਉਸ ਨੂੰ ਹੋ ਗਿਆ ਬਾਹਰ ਨੂੰ ਉਹ ਪੂਰੇ ਹੋ ਗਏ ਐਂਤ ਵਰ ਨੂੰ ਉਹਦੇ ਫੁੱਲ ਚੁਗੇ ਗਏ ਨੇ ਜੀ ਬਸ ਉਥੋਂ ਐਨੇ ਉੱਚੇ ਤੋਂ ਉਹਦੇ ਫੁੱਲ ਕਿਸੇ ਨੇ ਖੋਲ ਕੇ ਖੰਡਿਆ ਤੇ ਜੀ ਵਿੱਚੋਂ ਉਹਦੇ ਹੱਡੀਆਂ ਕੱਢ ਲਈਆਂ ਕਿਸੇ ਨੇ ਕੀ ਮਨਸ਼ਾ ਹੋ ਸਕਦੀ ਹੈ ਹੱਡੀਆਂ ਕੱਢਣ ਦੀ ਹੱਡੀਆਂ ਕੋਤੋਂ ਸਾਨੂੰ ਸ਼ੱਕ ਰਹਿੰਦੀ ਆ ਵੀ ਕੋਈ ਸਾਨੀ ਸੱਪਾ ਦਾ ਕੋਈ ਉਹਦੇ ਉੱਤੇ ਕੁਝ ਕੋਈ ਕਰ ਦੇ ਅੰਤਰ ਵਿੱਦਿਆ ਅੰਤਰ ਵਿੱਦਿਆ ਅੰਤਰ ਵਿੱਦਿਆ ਸਾਨੂੰ ਡਰਾ ਕੋ ਪੂਰਾ ਡਰਾ ਹੈ ਜੀ ਸਾਨੂੰ ਇਹ ਗੱਲ ਦਾ ਠੀਕ ਆ ਜੀ ਬਾਕੀ ਅਸੀ ਤਾਂ ਇਹ ਕਹਿੰਦੇ ਆ ਵੀ ਜੀ ਕੈਂਬਰੀ ਲੱਗਣੀ ਚਾਹੀਦੀ ਨਹੀਂ ਉੱਥੇ ਅੱਜ ਸਾਡੇ ਨਾਲ ਬਣ ਗਈ ਕੱਲ ਨੂੰ ਕਿਸੇ ਨਾਲ ਹੋਰ ਵੀ ਬਣ ਸਕਦੀ ਹੈ ਇਹ ਗੱਲ ਤਾਂ ਜ਼ਰੂਰੀ ਹੈ ਮੌਤ ਦਾ ਸਭ ਜੀਏ ਆ ਬੁੜੇ ਦੀ ਵੀ ਠੇਰੇ ਦੀ ਵੀ ਹੈ ਗੱਭਰੂ ਦੀ ਵੀ ਹੈ ਜੀ ਕੋਈ ਪਤਾ ਨਹੀਂ ਹੁੰਦਾ ਇਹ ਕਿਸੇ ਨਾਲ ਕਿਹਦੇ ਨਾਲ ਕੋਈ ਧੋਖਾ ਕਰਦੇ ਪੁਲਿਸ ਨੂੰ ਤਲਾਸ਼ ਕਰਤਾ ਹਾਂਜੀ ਪੁਲਿਸ ਨੂੰ ਤਲਾਸ਼ ਕਰਤੀ ਕਿ ਸੌ ਬਾਰੇ ਦੇ ਨਾਲ ਇੱਕ ਮੇਰਾ ਜਵਾਈ ਗਿਆ ਸੀ ਵੱਡੇ ਤੋਂ ਛੋਟਾ ਤੇ ਇੱਕ ਮੇਰੇ ਦੋ ਮੇਰੇ ਪਿੰਡ ਦੇ ਮਿੰਬਰ ਗਏ ਤੇ ਇੱਕ ਮੇਰੇ ਜ਼ੋਰ ਦਾ ਮੁੰਡਾ ਗਿਆ ਤੇ ਮੇਰੇ ਘਰ ਕੋਈ ਬੰਦਾ ਨਹੀਂ ਹੈਗਾ ਜੀ ਸਾਫ ਦੀ ਘਰ ਲਗਾ ਹਾਂਜੀ ਸਾਫ ਹੋਣਾ ਚਾਹੀਦਾ ਹਾਂ ਸਾਫ ਹੋਣਾ ਚਾਹੀਦਾ ਜੀ ਇਸ ਗੱਲ ਦਾ ਜੀ ਕੀ ਨਾਮ ਚੋਟਾ ਮੇਰਾ ਨਾਮ ਰਾਜ ਰਾਣੀ ਆ ਜੀ ਠੀਕ ਹੈ ਕੀ ਮਾਮਲਾ ਕੀ ਹੈ ਜਿਹੜੇ ਸਾਬਕਾ ਫੌਜੀ ਜਗਸੀਰ ਸਿੰਘ ਜੀ ਦੀ ਮੌਤ ਹੋਈ ਹੈ ਤੇ ਉਹਨਾਂ ਦੀ ਅਸਥੀਆਂ ਚੋਰੀ ਹੋ ਗਈਆਂ ਜੀ ਕੀ ਹਾਂਜੀ ਹਾਂਜੀ ਉਹਨਾਂ ਦੀਆਂ ਹਸਤੀਆਂ ਚੋਰੀਆਂ ਸ਼ਨੀਵਾਰ ਦੀ ਦਿਨ ਦੀ ਸਵੇਰ ਦੀ ਉਹਨਾਂ ਦੀ ਡੈਥ ਹੋ ਗਈ ਸੀਗੀ ਤੇ ਉਹਨਾਂ ਹੀ ਸਵੇਰੇ 10 ਵਜੇ ਮਲਾਇਤਵਾਰ ਨੂੰ ਅਸੀਂ ਸਾਢੇ 10 ਵਜੇ ਉਹਨਾਂ ਦੇ ਫੁੱਲ ਚੁੱਕੇ ਆਏ ਸੀ ਜੀ ਫੁੱਲ ਚੁਗਣ ਤੋਂ ਬਾਅਦ ਚਲੋ ਤਿਆਰੀ ਕਰ ਲਈ ਵੀ ਸਾਡੇ ਉਰੇ ਵੀ ਆਪਾਂ ਲੈ ਕੇ ਚੱਲਣੇ ਨੇ ਤੇ ਉਦੋਂ ਬਾਅਦ ਵਿੱਚ ਉਹ 7 ਫੁੱਟ ਦੀ ਉੱਚੀ ਮੰਨੀਆਂ ਹੋਈਆਂ ਸੀ ਠੀਕ ਹੈ ਤੇ 7 ਫੁੱਟ ਉੱਚੇ ਬੰਨੇ ਹੋਏ ਸੀ ਜਦੋਂ ਅਸੀਂ ਦੋ 2:30 ਵਜੇ ਗਏ ਜੀ ਉੱਥੇ ਲੈਣ ਵਾਸਤੇ ਉੱਥੇ ਹਸਤੀਆਂ ਨਹੀਂ ਨਹੀਂ ਹੈਗੀਆਂ ਸੀ ਹਸਤੀਆਂ ਹੈ ਨਹੀਂ ਸੀ ਉੱਥੇ ਨੀਚੇ ਖਿੰਡੀਆਂ ਪਈਆਂ ਸੀ ਬੈਠੇ ਤੇ ਇਹ ਕੱਪੜੇ ਉਹ ਕਿਧਰੇ ਹੋਰ ਸੁੱਕਲੇ ਪਏ ਸੀ ਸਾਨੂੰ ਜੀ ਇਹੀ ਸ਼ੱਕ ਆ ਗਈ ਵੀ ਵੀ ਤੰਤਰ ਵਿਦਿਆਲੇ ਹੀ ਕਾਰਸ਼ਤਾਨੀ ਹੋ ਸਕਦੀ ਆ ਪਰ ਅਜੇ ਸਾਨੂੰ ਐ ਵੀ ਕੋਈ ਵੀ ਬੰਦਾ ਕਿਸੇ ਦੇ ਵੀ ਉੱਥੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਸਾਨੂੰ ਇਹ ਡਾਰਾ ਪੂਰਾ ਵੀ ਇਹ ਦੇ ਵਿੱਚ ਹਾਸਤੀਆਂ ਚੱਕਣ ਵਾਲਾ ਕੋਈ ਤੰਤਰ ਵਿਦਿਆਲੀ ਦੇ ਹੱਥ ਹੈ ਉਸ ਨੂੰ ਤਲਾਕ ਕਰ ਦਿੱਤਾ ਹਾਂਜੀ ਪੁਲਿਸ ਨੂੰ ਅਸੀਂ ਹਰ ਵਾਰਨ ਤਲਾਕ ਕਰਤੀ ਸੀ ਤੇ ਮੈਂਬਰ ਉਹ ਮੈਂਬਰ ਵੀ ਗਿਆ ਸੀ ਸਾਬਕਾ ਮੈਂਬਰ ਗਿਆ ਸੀਗਾ ਤੇ ਬਾਕੀ ਦੋ ਹੋਰ ਮੁੰਡੇ ਗਏ ਸੀਗੇ ਨਾਲ ਇੱਕ ਮੇਰੇ ਚਾਚੇ ਦਾ ਮੁੰਡਾ ਸੀਗਾ ਇੱਕ ਸਾਡੇ ਘਰ ਦਾ ਹੀ ਬੰਦਾ ਸੀ ਸ਼ਮਸ਼ਾਨ ਘਾੜ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਨਹੀਂ ਲੱਗਿਆ ਹੋਇਆ ਤੁਸੀਂ ਖੰਗੋਲਰ ਦੀ ਕੋਸ਼ਿਸ਼ ਨਹੀਂ ਕੀਤੀ ਕੋਈ ਇਦਾਂ ਦੀ ਨੇ ਇੱਥੇ ਹਜੇ ਹਾਲਤ ਇੱਕ ਦਾ ਕੋਈ ਵੀ ਸਮਸਾਨਦ ਕਟ ਦੇ ਵਿੱਚ ਕੈਮਰਾ ਨਹੀਂ ਪਰ ਅਸੀਂ ਮੰਗ ਜ਼ਰੂਰ ਕਰਦੇ ਆਂ ਭਗਵਾਨ ਜੀ ਤੋਂ ਵੀ ਸਾਡੇ ਸੀਸੀ ਕੈਮਰੇ ਵੀ ਲੱਗਣੇ ਚਾਹੀਦੇ ਨੇ ਠੀਕ ਹੈ ਹਾਂ ਜੀ ਅੱਜ ਹਾਲਤ ਕਿੰਨੀ ਗੰਭੀਰ ਹੈ ਬਹੁਤ ਜ਼ਿਆਦਾ ਗੰਭੀਰ ਆ ਜੀ ਬਹੁਤ ਜ਼ਿਆਦਾ ਗੰਭੀਰ ਆ ਜੀ ਦੇਖੋ ਵੀ ਘਰ ਦੇ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਰਿਹਾ ਉਹਦਾ ਵੀ ਜਦੋਂ ਘਰ ਦੇ ਵਿੱਚ ਕੋਈ ਕਮਾਉਣ ਵਾਲੀ ਨਹੀਂ ਹੈਗਾ ਉਦੋਂ ਉਤੋਂ ਦੀ ਹੋਰ ਕੀ ਜ਼ਿਆਦਾ ਹੋਊਗੀ ਅਸੀਂ ਇਹ ਕਹਿੰਦੇ ਵੀ ਜਦ ਸਾਡੇ ਜਿਹੜੇ ਦੋਸ਼ੀ ਨੇਗੇ ਉਹਨਾਂ ਤੋਂ ਸਾਨੂੰ ਇਨਸਾਫ ਮਿਲਣਾ ਚਾਹੀਦਾ ਈ ਘਰ ਦੀ ਸੇਤੀ ਵਾਸਤੇ ਸਾਨੂੰ ਕੋਈ ਵੀ ਕਿਸੇ ਵੀ ਸਾਰੇ ਹੈਲਪ ਚਾਹੀਦੀ ਹੈ ਜੀ ਭਗਵੰਤ ਮਾਨ ਸਾਹਿਬ ਤੋਂ ਜੀ ਹਾਂ ਜੀ ਬੀਤੇ ਦਿਨ ਸਾਡੇ ਪਿੰਡ ਦੇ ਵਿੱਚ ਜਕਸੀਰ ਸਿੰਘ ਜੋ ਕਿ ਸਾਬਕਾ ਫੌਜੀ ਸੀਗੇ ਉਹਨਾਂ ਦੀ ਡੈਥ ਹੋਈ ਸੀਗੀ ਤੇ ਉਸ ਤੋਂ ਬਾਅਦ ਇੱਕ ਜਿਹੜੀ ਬੜੀ ਅਜੀਬ ਜਿਹੀ ਘਟਨਾ ਵਾਪਰੀ ਕਹੇ ਸ਼ਰਾਰਤੀ ਅਨਸਰ ਨੇ ਉਹਨਾਂ ਦੀ ਜਿਹੜੀ ਫੁੱਲਾਂ ਦੀ ਕਿਰਿਆ ਸੀਗੀ ਜਿਹੜੀ ਉਸ ਦਿਨ ਤੋਂ ਉੱਥੋਂ ਜਿਹੜੀਆਂ ਅਸਤੀਆਂ ਸੀਗੀਆਂ ਉਹ ਪਤਾ ਲੱਗਿਆ ਕਿ ਚੋਰੀ ਕੀਤੀਆਂ ਗਈਆਂ ਨਹੀਂ ਗਈਆਂ ਤੇ ਇਹ ਬੜੀ ਨਿੰਦਨਯੋਗ ਘਟਨਾ ਹੈ ਔਰ ਬੜੀ ਬੇਵਕੂਫੀ ਵਾਲੀ ਗੱਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਨੇ ਵੀ ਕੀਤੀ ਹੈ ਬੜੀ ਗਲਤ ਗੱਲ ਹੈ ਤੇ ਇਸ ਤਰ੍ਹਾਂ ਦੇ ਘਟਨਾਵਾਂ ਜਿਹੜੇ ਨਹੀਂ ਹੋਣੇ ਚਾਹੀਦੀਆਂ ਤੇ ਅਸੀਂ ਪਰਿਵਾਰ ਦੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਪਰਿਵਾਰ ਨੂੰ ਜੋ ਵੀ ਸਾਡੀ ਪੰਚਾਇਤ ਦੀ ਮਦਦ ਹੈਗੀ ਅਸੀਂ ਉਹਦੇ ਲਈ ਹਰ ਵਕਤ ਅਸੀਂ ਪਰਿਵਾਰ ਦੇ ਨਾਲ ਖੜੇ ਆਂਗੇ ਤੇ ਪ੍ਰਸ਼ਾਸਨ ਤੋਂ ਵੀ ਉਮੀਦ ਕਰਦੇ ਆ ਕਿ ਉਹਨਾਂ ਦਾ ਜਿਹੜਾ ਜਾਂਚ ਕਰਕੇ ਜਿਹੜਾ ਉਹਨਾਂ ਦਾ ਨਿਆਂ ਉਹਨੂੰ ਪਰਿਵਾਰ ਨੂੰ ਦੁਆਇਆ ਜਾਵੇ